ਮੰਦਰ ਤਾਂ ਕੁੱਟਮਾਰ ਹੋਈ ਸੀ, ਉਹ ਤੁਸੀਂ ਆਪਣੀ ਗਲਤੀ ਮੰਨਦੇ ਜੇ?
ਮੇਰੀ ਗਲਤੀ ਹੋ ਗਈ।
ਕਿ ਤੁਹਾਨੂੰ ਸੰਤ ਸਮਾਜ ਵੱਲੋਂ ਧਾਰਮਿਕ ਸਜ਼ਾ ਲਾਈ ਜਾ ਰਹੀ ਹੈ ਕਿ ਅੱਠ ਦਿਨ ਸਵੇਰੇ ਤੁਸੀਂ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰੋਗੇ, ਤੁਹਾਨੂੰ ਮਨਜ਼ੂਰ ਹੈ?
ਸਿਰ ਮੱਥੇ।
ਬੁੱਧਵਾਰ ਤੋਂ ਬੁੱਧਵਾਰ ਤੱਕ ਤੁਹਾਡੀ ਸੇਵਾ ਲਾਈ ਗਈ ਆ, ਅੱਗੇ ਤੋਂ ਗਲਤੀ ਨਹੀਂ ਕਰਨੀ।
ਕਦੀ ਨਹੀਂ, ਜ਼ਿੰਦਗੀ 'ਚ ਨਹੀਂ।
ਜੀ, ਕੱਲ ਤੋਂ
ਕੱਲ ਮੰਗਲਵਾਰ ਕੱਲ੍ਹ ਮੈਂ ਘਰ ਪਾਠ ਕਰਕੇ ਮਿਲਦਾ ਨੌ ਵਜੇ ਤੱਕ, ਪਰਸੋਂ ਸੁਬਾਹ।
ਪਰਸੋਂ ਬੁੱਧਵਾਰ ਤੋਂ ਬੁੱਧਵਾਰ ਤੋਂ ਬੁੱਧਵਾਰ ਤੱਕ ਤੁਹਾਡੀ ਸੇਵਾ ਲਾਈ ਗਈ ਆ। ਮਾਡਲ ਟਾਊਨ ਮੰਦਰ ਜੋੜਾ ਘਰ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸਵੇਰੇ ਨੌਂ ਵਜੇ ਤੱਕ ਤੁਸੀਂ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰੋਗੇ।
ਅੰਮ੍ਰਿਤਸਰ ਦੇ ਮਸ਼ਹੂਰ ਮਾਡਲ ਟਾਊਨ ਮੰਦਰ ਕੰਪਲੈਕਸ ਵਿੱਚ ਪੁਜਾਰੀ ਨਾਲ ਕਥਿਤ ਦੁਰਵਿਵਹਾਰ ਅਤੇ ਧਮਕੀ ਮਾਮਲੇ ਤੋਂ ਬਾਅਦ ਅੰਮ੍ਰਿਤਸਰ ਦੇ ਕਾਰੋਬਾਰੀ ਸਤਿੰਦਰ ਬਿੱਟੂ ਨੇ ਬਾਲਾਜੀ ਧਾਮ ਘਨੂਪੁਰ ਮੰਦਰ ਵਿੱਚ ਸੰਤ ਸਮਾਜ ਦੇ ਸਾਹਮਣੇ ਪੇਸ਼ ਹੋਏ ਅਤੇ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਅਤੇ ਮਾਡਲ ਟਾਊਨ ਮੰਦਰ ਕਮੇਟੀ ਪੰਡਤਾਂ ਤੋਂ ਮਾਫੀ ਮੰਗੀ, ਜਿਸ ਤੋਂ ਬਾਅਦ ਸੰਤ ਸਮਾਜ ਨੇ ਸਤਿੰਦਰ ਬਿੱਟੂ ਨੂੰ ਅੱਠ ਦਿਨਾਂ ਲਈ ਮਾਡਲ ਟਾਊਨ ਮੰਦਰ ਦੇ ਜੋੜਾ ਘਰ ਵਿੱਚ ਸਵੇਰੇ ਸੱਤ ਤੋਂ ਨੌ ਵਜੇ ਤੱਕ ਦੋ ਘੰਟੇ ਸੇਵਾ ਕਰਨ ਦਾ ਅਤੇ ਰੋਜ਼ਾਨਾ ਹਨੂੰਮਾਨ ਚਾਲੀਸਾ ਦਾ ਪਾਠ ਕਰਨ ਤੋਂ ਬਾਅਦ ਅੱਠ ਦਿਨਾਂ ਲਈ ਸੰਗਤਾਂ ਵਿੱਚ ਹਨੂੰਮਾਨ ਚਾਲੀਸਾ ਵੰਡਣ ਦੀ ਧਾਰਮਿਕ ਸਜ਼ਾ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਸਤਿੰਦਰ ਬਿੱਟੂ ਸਜ਼ਾ ਪੂਰੀ ਨਹੀਂ ਕਰਦਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ।
ਮੰਦਰ ਤਾਂ ਕੁੱਟਮਾਰ ਹੋਈ ਸੀ, ਉਹ ਤੁਸੀਂ ਆਪਣੀ ਗਲਤੀ ਮੰਨਦੇ ਜੇ?
ਮੇਰੇ ਕੋਲ ਗਲਤੀ ਹੋ ਗਈ, ਮੈਂ ਗਲਤੀ ਸਵੀਕਾਰ ਕਰਦਾ।
ਦੂਜੀ ਗੱਲ ਕਿ ਤੁਹਾਨੂੰ ਸੰਤ ਸਮਾਜ ਵੱਲੋਂ ਧਾਰਮਿਕ ਸਜ਼ਾ ਲਾਈ ਜਾ ਰਹੀ ਹੈ ਕਿ ਅੱਠ ਦਿਨ ਸਵੇਰੇ ਤੁਸੀਂ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰੋਗੇ, ਤੁਹਾਨੂੰ ਮਨਜ਼ੂਰ ਹੈ?
ਸਿਰ ਮੱਥੇ।
ਉਸ ਤੋਂ ਬਾਅਦ ਦੋ ਘੰਟੇ ਤੋਂ ਬਾਅਦ ਤੁਸੀਂ ਅੱਠ ਦਿਨ ਰੋਜ਼ ਸ਼੍ਰੀ ਹਨੂੰਮਾਨ ਚਾਲੀਸੇ ਦੇ ਪੰਜਾਹ ਵੰਡਣੀਆਂ ਹੈ, ਉੱਥੇ ਸੰਗਤ ਨੂੰ ਵੰਡੋਗੇ?
ਪਹਿਲਾਂ ਬਾਅਦ ਚੋਂ ਬਾਅਦ ਚੋਂ ਚਰਨਾਮ੍ਰਿਤ ਵੀ ਪਹਿਲਾਂ ਵੰਡ ਗਏ।
ਫਿਰ ਉਸ ਤੋਂ ਬਾਅਦ ਅੱਠ ਦਿਨ ਤੁਸੀਂ ਹਨੂੰਮਾਨ ਚਾਲੀਸਾ ਮੰਦਰ ਬਹਿ ਕੇ ਕਰੋਗੇ।
ਅੱਗੇ ਵੀ ਕਰਨਾ, ਰੋਜ਼ ਕਰਾਂਗੇ, ਹਾਜ਼ਰ ਕਰਨਾ ਜੀ।
ਚਲੋ ਠੀਕ ਹੈ ਜੀ। ਅੱਗੇ ਤੋਂ ਗਲਤੀ ਨਹੀਂ ਕਰਨੀ।
ਕਦੀ ਵੀ ਨਹੀਂ, ਜ਼ਿੰਦਗੀ 'ਚ ਨਹੀਂ, ਜ਼ਿੰਦਗੀ 'ਚ ਨਹੀਂ।
ਚਲੋ ਠੀਕ ਹੈ।
ਇਹ ਕਦ ਤੋਂ ਮੇਰੀ ਸੇਵਾ ਲਾਈ ਹੈ?
ਹਾਂਜੀ, ਕੱਲ ਤੋਂ
ਕੱਲ੍ਹ ਤੋਂ। ਕੱਲ੍ਹ ਮੰਗਲਵਾਰ, ਕੱਲ੍ਹ ਮੈਂ ਘਰ ਪਾਠ ਕਰਕੇ ਮਿਲਦਾ ਨੌ ਵਜੇ ਤੱਕ, ਪਰਸੋਂ ਸੁਬਾਹ।
ਪਰਸੋਂ ਬੁੱਧਵਾਰ ਤੋਂ ਬੁੱਧਵਾਰ ਤੋਂ ਬੁੱਧਵਾਰ ਤੱਕ ਤੁਹਾਡੀ ਸੇਵਾ ਲਾਈ ਗਈ ਆ। ਮਾਡਲ ਟਾਊਨ ਮੰਦਰ ਜੋੜਾ ਘਰ ਵਿੱਚ ਸਵੇਰੇ ਸੱਤ ਵਜੇ ਤੋਂ ਲੈ ਕੇ ਸਵੇਰੇ ਨੌਂ ਵਜੇ ਤੱਕ ਤੁਸੀਂ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰੋਗੇ। ਫਿਰ ਉਸ ਤੋਂ ਬਾਅਦ ਸ਼੍ਰੀ ਹਨੂੰਮਾਨ ਚਾਲੀਸਾ ਜੀ ਦੇ ਪਾਠ ਪੰਜਾਹ ਵੰਡੋਗੇ। ਉਸ ਤੋਂ ਬਾਅਦ ਪਾ ਵੰਡਣ ਤੋਂ ਬਾਅਦ ਤੁਸੀਂ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰੋਗੇ ਮੰਦਰ 'ਚ।
ਵੀ ਮੰਦਿਰ ਦੇ ਅੰਦਰ ਪੰਡਤਾਂ ਨਾਲ ਹੋਏ ਵਿਵਾਦ ਬਾਰੇ ਸਤਿੰਦਰ ਕੁਮਾਰ ਸੇਠੀ ਉਰਫ ਬਿੱਟੂ ਨਾਲ ਹੋਏ ਵਿਵਾਦ ਵਿੱਚ ਨੂੰ ਮੁੱਖ ਰੱਖਦਿਆਂ ਹੋਇਆਂ ਜਗਤ ਗੁਰੂ ਸਵਾਮੀ ਸੁਨੀਲ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਸਤਿੰਦਰ ਕੁਮਾਰ ਸੇਠੀ ਉਰਫ ਬਿੱਟੂ ਜੀ ਨੇ ਆਪਣੀ ਗਲਤੀ ਅ, ਮੰਨੀ ਹੈ ਤੇ ਮਾਫੀ ਮੰਗੀ ਹੈ ਅਤੇ ਸ- ਅ, ਸਜ਼ਾ ਦੇ ਤੌਰ ਤੇ ਬਾਰਾਂ ਅੱਠ ਦੋ ਹਜ਼ਾਰ ਪੱਚੀ ਤੋਂ ਸਵੇਰੇ ਸੱਤ ਵਜੇ ਤੋਂ ਨੌ ਵਜੇ ਤੱਕ ਮੰਦਿਰ ਦੇ ਜੋੜੇ ਘਰ ਵਿੱਚ ਜੋੜੇ ਦੀ ਸੇਵਾ ਕਰਨਗੇ ਅਤੇ ਨੌ ਵਜੇ ਤੋਂ ਬਾਅਦ ਹਨੂੰਮਾਨ ਚਲੀ ਪੰਜਾਹ ਹਨੂੰਮਾਨ ਚਾਲੀਸੇ ਸੰਗਤ ਵਿੱਚ ਵੰਡਣਗੇ। ਇਹ ਧਾਰਮਿਕ ਸਜ਼ਾ ਲਗਾਈ ਗਈ ਹੈ। ਜੇਕਰ ਇਹ ਆਪਣੀ ਸੇਵਾ ਦੀ ਸਜ਼ਾ ਨਹੀਂ ਮੰਨਣਗੇ ਤਾਂ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਮੰਦਿਰ ਦੇ ਪੰਡਤ ਦੇ ਮੈਂਬਰ ਨੂੰ ਵੀ ਇਹ ਸਹਿਯੋਗ ਕਰਨਗੇ।
ਤੇਰਾਂ।
ਜੈ ਸ਼੍ਰੀ ਰਾਮ। ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ, ਕਾਲੀ ਸੈਨਾ ਰਾਸ਼ਟਰੀ ਉਪ ਅਧਿਅਕਸ਼, ਸ਼ੰਕਰਾਚਾਰਿਆ ਪ੍ਰਦਰਸ਼ punjab ਪ੍ਰਮੁੱਖ। ਇਹ ਪਿਛਲੇ ਦਿਨੀ ਮਾਡਲ ਟਾਊਨ ਮੰਦਿਰ ਵਿੱਚ ਜਿਹੜਾ ਵਿਵਾਦ ਚੱਲਿਆ ਸੀ ਸਤਿੰਦਰ ਬਿੱਟੂ ਜੀ ਦੇ ਵਿੱਚ ਤੇ ਪੰਡਤਾਂ ਦੇ ਵਿੱਚ, ਉਹਦੇ ਵਿੱਚ ਅੱਜ ਸਤਿੰਦਰ ਬਿੱਟੂ ਜੀ ਨੇ ਆ ਕੇ ਮਾਫੀ ਮੰਗੀ ਸੰਤ ਸਮਾਜ ਕੋਲੋਂ ਕਿ ਭਵਿੱਖ ਵਿੱਚ ਇਹੋ ਜਿਹੀ ਗਲਤੀ ਨਹੀਂ ਹੋਏਗੀ, ਕਿ ਕੋਈ ਟਾਈਮ ਮਾੜਾ ਹੁੰਦਾ ਆ, ਮੱਦੇਨਜ਼ਰ ਵੇਖਦੇ ਹੋਏ ਇਹਨਾਂ ਨੂੰ ਮਾਫ ਕੀਤਾ ਗਿਆ ਆ। ਨਾਲ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਆ ਕਿ ਤੇਰਾਂ ਤਰੀਕ ਤੋਂ ਬੁੱਧਵਾਰ ਤੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰਨਗੇ। ਉਸ ਤੋਂ ਬਾਅਦ ਪੰਜਾਹ ਸ਼੍ਰੀ ਹਨੂੰਮਾਨ ਚਾਲੀਸਾ ਜੀ ਲੋਕਾਂ ਦੇ ਵਿੱਚ ਵੰਡਣਗੇ। ਉਸ ਤੋਂ ਬਾਅਦ ਮੰਦਰ ਦੇ ਵਿੱਚ ਬਹਿ ਕੇ ਸ਼੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਨਗੇ। ਇਹ ਜਿਹੜੀ ਧਾਰਮਿਕ ਸੰਤ ਸਮਾਜ ਵੱਲੋਂ ਸਜ਼ਾ ਲਾਈ ਗਈ ਆ ਕਿ ਅੱਗੇ ਤੋਂ ਭਵਿੱਖ ਵਿੱਚ ਇਹ ਗਲਤੀ ਨਾ ਕਰਨਾ।
ਨਹੀਂ, ਫਿਰ ਉਹ ਹੁਣ ਇਹਨਾਂ ਨਾਲ ਕੋਈ ਵਿਵਾਦ ਤੇ ਨਹੀਂ ਜੁੜਿਆ ਜੀ ਇਹਨਾਂ ਦਾ?
ਨਹੀਂ ਜੀ ਨਹੀਂ, ਜਦੋਂ ਇਹਨਾਂ ਨੇ ਮਾਫੀ ਮੰਗ ਲਈ ਆ, ਹੁਣ ਵਿਵਾਦ ਜੁੜਨ ਵਾਲੀ ਕੋਈ ਗੱਲ ਨਹੀਂ। ਇਹ ਜਿਹੜੀ ਇੱਥੇ ਸੰਤ ਸਮਾਜ ਨੇ ਫੈਸਲਾ ਲਿਆ, ਇਹਦੇ ਵਿੱਚ ਇੱਕ ਇਹ ਵੀ ਫੈਸਲਾ ਲਿਆ ਗਿਆ ਆ ਕਿ ਪੰਡਤ ਜੀ ਜਿਹੜੇ ਉੱਥੋਂ ਦੇ, ਉਹ ਵੀ ਇਹਨਾਂ ਨਾਲ ਕੋਈ ਵਾਦ ਵਿਵਾਦ ਨਹੀਂ ਕਰਨਗੇ। ਜੇ ਉਹ ਕਰਨਗੇ ਤੇ ਇਹ ਆ ਕੇ ਸ਼ਿਕਾਇਤ ਦੇ ਸਕਦੇ ਆ ਕਿ ਪੰਡਤਾਂ ਨੇ ਸਾਡੇ ਨਾਲ ਵਧੀਕੀ ਕੀਤੀ ਹੈ, ਫਿਰ ਪੰਡਤ ਪੰਡਤ ਜੀ ਤੇ ਵੀ ਆਪਾਂ ਕਾਰਵਾਈ ਕਰਨ ਦੇ ਹੱਕਦਾਰ ਹੋਵਾਂਗੇ।
ਇਹ ਮੰਦਰ ਜਾ ਕੇ ਸੇਵਾ ਕਰ ਸਕਦੇ ਨੇ ਜੀ ਮੰਦਰ ਦੇ ਜੋੜੇ?
ਬਿਲਕੁਲ ਜੀ, ਗੁਰੂ ਘਰ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ, ਮੰਦਰ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ। ਮੰਦਰ ਜਿੱਦਾਂ ਆਪਣੀ ਰੂਟੀਨ ਨਾਲ ਜਾਂਦੇ ਜਾਣ, ਮੰਦਰ ਵਿੱਚੋਂ ਕੋਈ ਇਹਨਾਂ ਨੂੰ ਨਹੀਂ ਰੋਕ ਸਕਦਾ ਕਿ ਜੋ ਇਹਨਾਂ ਦੀ ਪੰਜਾਹ ਸਾਲ ਤੋਂ ਉਸ ਮਾਤਾ ਜੀ ਮਾਡਲ ਟਾਊਨ ਮੰਦਰ ਦੇ ਵਿੱਚ ਆਸਥਾ ਹੈਗੀ ਆ, ਉਹਨਾਂ ਦੀ ਆਸਥਾ ਨੂੰ ਵੇਖਦੇ ਹੋਏ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਇਹਨਾਂ ਨੂੰ ਮੰਦਰ ਵਿੱਚੋਂ ਕੋਈ ਨਹੀਂ ਰੋਕੇਗਾ ਉੱਥੇ।
ਇਹਨਾਂ ਦੱਸਿਆ ਕਿ ਵਿਵਾਦ ਹੋਇਆ ਕਿਉਂ ਸੀ ਫਿਰ?
ਵਿਵਾਦ ਕੋਈ ਆਪਣੀ ਇਹਨਾਂ ਦੀ ਹੈਗੀ ਸੀ ਕਿ ਜਿਹੜਾ ਕਿਸੇ ਬੰਦੇ ਨੂੰ ਬਾਰ-ਬਾਰ ਚੜਾਵੇ ਤੇ ਉਹ ਬੰਦਾ ਹੈਪਰ ਹੋ ਜਾਂਦਾ ਆ, ਇਹ ਹੈਪਰ ਹੋ ਗਏ ਸੀ, ਹੋਰ ਕੋਈ ਗੱਲ ਨਹੀਂ। ਗੱਲ ਤੇ ਥੋ ਛੋਟੀ ਜਿਹੀ ਸੀ ਤੇ ਗੱਲ ਨੂੰ ਵਧਾਇਆ ਗਿਆ ਆ। ਉਹ ਇਸ ਕਰਕੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਸੰਤ ਸਮਾਜ ਨੇ ਵੇਖਿਆ ਆ, ਵਾਚਿਆ, ਵੇਖ ਕੇ ਤੇ ਇਹਨਾਂ ਨੂੰ ਮਾਫੀ ਦਿੱਤੀ ਹੈ ਤੇ ਧਾਰਮਿਕ ਸਜ਼ਾ ਲਾਈ ਗਈ ਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਦਿਰ ਕਮੇਟੀ ਇਹ ਮੰਦਿਰ 'ਚ ਸੇਵਾ ਕਰ ਰਹੇ ਸੀ, ਤੇ ਕੀ ਮੰਦਿਰ ਕਮੇਟੀ ਨੇ ਇਹਨਾਂ ਦਾ ਕੋਈ ਸਾਥ ਦਿੱਤਾ ਜੀ?
ਨਹੀਂ, ਮੰਦਰ ਕਮੇਟੀ ਨੇ ਸਾਥ ਦਿੱਤਾ ਸੀ। ਮੰਦਰ ਕਮੇਟੀ ਨੇ ਇਹਨਾਂ ਨੂੰ ਉੱਥੇ ਹੀ ਮਾਫੀ ਦਵਾ ਦਿੱਤੀ ਗਈ ਸੀ, ਪਰ ਜਦੋਂ ਮੰਦਰ ਕਮੇ ਮੰਦਰ ਕਮੇਟੀ ਦੀ ਦਾਇਰਾ ਤੋਂ ਬਾਹਰ ਆ ਗਿਆ ਸੀ, ਫਿਰ ਇਹਨਾਂ ਦਾ ਇੱਥੇ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਪਈ ਆ। ਮੰਦਰ ਕਮੇਟੀ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਗਾਂਹ ਮੰਦਰ ਕਮੇਟੀ ਨੂੰ ਵੀ ਅਸੀਂ ਇਹੋ ਤਾੜਨਾ ਕੀਤੀ ਆ ਕਿ ਗਾਂਹ ਮੰਦਰ ਦੇ ਵਿੱਚ ਇਹੋ ਜਿਹਾ ਕੋਈ ਵਿਵਾਦ ਨਾ ਹੋਵੇ। ਜੇ ਮੰਦਰ ਦੇ ਵਿੱਚ ਗਾਂਹ ਇਹੋ ਜਿਹਾ ਕੋਈ ਵਿਵਾਦ ਹੁੰਦਾ ਆ, ਫਿਰ ਆਪਾਂ ਮੰਦਰ ਕਮੇਟੀ ਦੇ ਖਿਲਾਫ ਕੰਪਲੇਂਟ ਦੇਵਾਂਗੇ।
ਠੀਕ ਹੈ।
ਮੰਨਦੇ ਆ ਜੀ?
ਬਿਲਕੁਲ ਮੰਨਦੇ ਆ ਜੀ। ਇਹਦਾ ਬਕਾਇਦਾ ਲਿਖਤ ਪੜਤ ਹੋਈ ਆ, ਸੰਤ ਸਮਾਜ ਦੇ ਵਿੱਚ ਬਹਿ ਕੇ ਲਿਖਤ ਪੜਤ ਹੋਈ ਆ। ਇਹ ਹਰ ਥਾਂ ਤੇ ਮਾਨਿਆ ਹੈਗਾ ਆ।
ਕੱਲ੍ਹ ਨੂੰ ਕੋਈ ਇਹਦੇ ਤੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਨਹੀਂ ਹੋ ਸਕਦੀ ਜੀ?
ਬਿਲਕੁਲ ਕੋਈ ਕਾਨੂੰਨੀ ਕਾਰਵਾਈ ਨਹੀਂ। ਜਦੋਂ ਸੰਤ ਸਮਾਜ ਨੇ, ਧਰਮ ਗੁਰੂਆਂ ਨੇ ਬਹਿ ਕੇ ਇਹ ਡਿਸੀਜਨ ਦੇ ਦਿੱਤਾ ਆ, ਇਹਨਾਂ ਨੂੰ ਮਾਫ ਕਰਤਾ, ਧਾਰਮਿਕ ਸਜ਼ਾ ਲਾਤੀ ਆ। ਇਹਦੇ ਵਿੱਚ ਹੁਣ ਇਹਨਾਂ ਦਾ ਆਪਣੀ ਧਾਰਮਿਕ ਸਜ਼ਾ ਜੇ ਪੂਰੀ ਨਹੀਂ ਕਰਦੇ, ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ। ਜੇ ਧਾਰਮਿਕ ਸਜ਼ਾ ਪੂਰੀ ਕਰ ਲੈਂਦੇ, ਫਿਰ ਕੋਈ ਕਾਰਵਾਈ ਨਹੀਂ ਹੋਏਗੀ।
ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮਾਜ ਵਾਲੇ ਵੀ ਹੋਰ ਵੀ ਕਾਫੀ ਇਕੱਠੇ ਹੋਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀ ਜੇ ਜਿਹੜੀਆਂ ਮਾਤਾ ਜੀ ਦੀਆਂ ਕੜਾਵਾਂ ਸੀ ਉਹ ਸੁੱਟੀਆਂ ਗਈਆਂ, ਉਹਦੀ ਬੇਅਦਬੀ ਕੀਤੀ ਗਈ, ਉਹਦੀ ਕਾਰਵਾਈ ਬਣਦੀ ਹੈ ਜੀ।
ਇਹ ਨਹੀਂ ਲੱਗਦਾ ਗੁਰੂ ਜੀ, ਹੋਰ ਜਿਹੜੇ ਹਿੰਦੂ ਸੰਗਠਨ ਇਕੱਠੇ ਹੋਏ ਨੇ।
ਜਿਹੜੀ ਮਾਤਾ ਜੀ ਦੀਆਂ ਖੜਾਵਾਂ ਆ, ਅਸੀਂ ਪੂਰਾ ਵਾਚ ਕੀਤਾ ਆ, ਅਸੀਂ ਉੱਥੋਂ ਹੋ ਕੇ ਵੀ ਆਏ ਆ ਕਿ ਮਾਤਾ ਜੀ ਦੀਆਂ ਖੜਾਵਾਂ ਨੂੰ ਹੱਥ ਤੱਕ ਨਹੀਂ ਲੱਗਾ। ਪਹਿਲੋਂ ਉਹਨਾਂ ਨੇ ਆਪਣਾ ਜਿਹੜਾ ਡੋਲਾ ਸੀ ਉਹ ਫੜਿਆ ਸੀ, ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਡਸਟਬਿਨ ਹੈਗਾ ਉਹ ਫੜਿਆ ਸੀ। ਖੜਾਵਾਂ ਵਾਲੀ ਗੱਲ ਝੂਠੀ ਹੈਗੀ ਆ। ਫਿਰ ਜਿਹੜੀ ਵੀਡੀਓ ਜਾਰੀ ਹੋਈ, ਉਹਦੇ ਵਿੱਚ ਵੀ ਖੜਾਵਾਂ ਨਹੀਂ ਹੈਗੀਆਂ। ਉੱਥੇ ਇਹਨਾਂ ਨੇ ਪੌੜੀਆਂ 'ਚ ਆਪਣਾ ਡੋਲੂ ਰੱਖਿਆ ਸੀ, ਉਹ ਡੋਲੂ ਚੁੱਕਿਆ ਸੀ ਇਹਨਾਂ ਨੇ।
ਠੀਕ ਹੈ।
ਤੇ ਹੋਰ ਕੀ ਮੈਸੇਜ?
ਉਹੀ ਮੈਸੇਜ ਦਵਾਂਗਾ ਕਿ ਜੋ ਧਰਮ ਗੁਰੂਆਂ ਨੇ, ਜੋ ਸੰਤ ਸਮਾਜ ਨੇ ਫੈਸਲਾ ਕਰ ਦਿੱਤਾ ਆ, ਉਹ ਸਾਰੇ ਇਸ ਫੈਸਲੇ ਨੂੰ ਮੰਨਣ।